ਅੱਜ ਸਾਰੀ ਦੁਨੀਆ ਵਿੱਚ ਸਹੀਦੀ ਆਜ ਮ ਸਰਕਾਰ ਪਾਕਿਸਤ ਸਿੰਘ ਦੇ ਰਾਜਪੁਰ ਜੀ ਦਾ ਸਹੀਦੀ ਦਿਹਾੜਾ ਮਨਾਇਆ ਗਿਆ ਹੈ ਅਸੀਂ ਇੱਕ ਨੂਰ ਬੈਰ ਯੂਨੀਵਰਸਿਟੀ ਦੇ ਮੁਸਫਰਿੰਗ ਜੰਡਾ ਦੀ ਸਮੂਹਟੀ ਟੀਮ ਵੱਲੋਂ ਉਹਨਾਂ ਨੂੰ ਸਰਧਾਂ ਦੇ ਫੁੱਲ ਭੇਟ ਕੀਤੇ ਨੇ ਕਿਉਂਕਿ ਇਹ ਦੇਸ਼ ਦੇ ਉਹ ਜੋਧੇ ਨੇ ਜਿਨ੍ਹਾਂ ਨੇ ਆਪਣੇ ਘਰ ਦੀ ਖੁਸ਼ੀ ਦੇਖੀ ਆਪਣੇ ਪਰਿਵਾਰ ਦੀ ਖੁਸ਼ੀ ਦੇਖੀ ਦੇਸ਼ ਕੌਮ ਲਈ ਖਸ ਦੇ ਹਸਤੇ ਸੂਰਗੇ ਚੜ ਗਏ ਤਰਵਾਨੀਆਂ ਕੀਤੀਆਂ ਉਹਨਾਂ ਨੇ ਉਹਨਾਂ ਦੀ ਦਿੱਤੀ ਆਜ਼ਾਦੀ ਨਾਲ ਅਸੀਂ ਅੱਜ ਆਜ਼ਾਦੀ ਦਾ ਆਨੰਦ ਮਾਣ ਰਹੇ ਹਾਂ ਸੋ ਇਹ ਜੇ ਗੁਰਦਿਆ ਨੂੰ ਇਹ ਸਦਾ ਅਮਰ ਇਹਨਾਂ ਕਦੇ ਭੁਲਾਇਆ ਨਹੀਂ ਜਾ ਸਕਦਾ ਤੇ ਦੇਸ਼ ਦੇ ਨੌਜਵਾਨਾਂ ਨੂੰ ਵੀ ਅਸੀਂ ਕਹਾਂਗੇ ਕਿ ਉਹ ਵੀ ਸਰਦਾਰ ਭਗਤ ਸਿੰਘ ਸੁਖਦੇਵ ਰਾਜਗੁਰੂ ਨੇ ਜੋ ਸਾਨੂੰ ਆਜ਼ਾਦੀ ਦਵਾਈ ਹੈ ਉਹਨਾਂ ਦੇ ਪਾਇ ਪੁਰਨਿਆਂ ਤੇ ਚੱਲ ਕੇ ਆਪਣੀ ਜ਼ਿੰਦਗੀ ਬਤੀਤ ਕਰੀਏ